ਸੋਸ਼ਲ ਮੀਡੀਆ ਤੇ ਇੰਸਟਾਗ੍ਰam ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਰਨਾ ਕਾਰਸ ਸਵਾਰ ਦਨਜੀਤ ਐਵੇਨਿਊ ਇਲਾਕੇ ਵਿੱਚ ਸਟੰਟ ਬਾਜੀ ਕਰ ਰਹੇ ਸੀ ਜਿਹੜਾ ਮਾਨਯੋਗ ਸੀਪੀ ਸਾਹਿਬ ਜੀ ਦੇ ਨਿਰਦੇਸ਼ਾਂ ਅਨੁਸਾਰ ਉਹਨਾਂ ਦੇ ਹੁਕਮ ਮਿਲਣ ਤੋਂ ਬਾਅਦ ਤੁਰੰਤ ਸਬੰਧਤ ਜ਼ੋਨ ਇਨਚਾਰਜ ਦੀ ਡਿਊਟੀ ਲਗਾਈ ਗਈ ਸੀ ਕਿ ਇਹਨਾਂ ਕਾਰ ਚਾਲਕਾਂ ਦਾ ਪਤਾ ਲਗਾਇਆ ਜਾਵੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਸ ਤੇ ਜ਼ੋਨ ਨੰਬਰ 6 ਦੇ ਇੰਚਾਰਜ ਸਬ-ਇੰਸਪੈਕਟਰ ਮੰਗਲ ਸਿੰਘ ਜੀ ਨੇ ਕਾਫੀ ਵਰਕ ਕੀਤਾ ਤੇ ਉਹ ਗੱਡੀ ਦੇ ਮਾਲਕਾਂ ਨੂੰ ਟ੍ਰੇਸ ਕੀਤਾ ਉਹ ਗੋਇੰਦਵਾਲ ਸਾਹਿਬ ਤੇ ਰਹਿਣ ਵਾਲੇ ਸੀਗੇ ਔਰ ਇਥੇ ਰਣਜੀਤ ਹੈਵਨੂ ਇਲਾਕੇ ਵਿੱਚ ਪੜ੍ਹਾਈ ਨਾਲ ਸੰਬੰਧਿਤ ਕੋਈ ਕੋਰਸ ਵਗੈਰਾ ਦੀ ਟ੍ਰੇਨਿੰਗ ਲੈਣ ਆਏ ਸੀਗੇ ਔਰ ਉਹਨਾਂ ਨੂੰ ਬੁਲਾ ਕੇ ਉਨ੍ਹਾਂ ਦੀ ਕਾਰ ਦਾ ਜਿਹੜਾ ਚਲਾਨ ਕੀਤਾ ਗਿਆ ਸਰ ਇਹਨਾਂ ਕੋਈ ਕੋਈ ਬਰਾਮਦ ਹੋਇਆ ਕੋਈ ਨਸ਼ੀ ਨਸ਼ੀ ਤੇ ਹੈਗੇ ਸੰਜਾ ਨਹੀਂ ਸਟਾਰਟ ਕਰ ਰਿਹਾ ਸੱਚ ਕੀਤੀ ਗਈ ਹੈ ਕੋਈ ਬਰਾਮਦ ਨਹੀਂ ਹੋਇਆ ਵੀ 22 ਸਾਲ ਉਮਰ ਦੇ ਦੋ ਨੌਜਵਾਨ ਸੀਗੇ ਪੜ੍ਹਾਈ ਦੇ ਪਰਪਸ਼ਲੀ ਇੱਥੇ ਆਏ ਸੀਗੇ ਤਨਤਨ ਗੋਇੰਦਵਾਲ ਸਾਹਿਬ ਤੋਂ ਗੱਡੀ ਦੇ ਕਾਗਜ਼ ਸਹੀ ਪਾਏ ਗਏ ਨੇ ਆਰ ਸੀ ਡਰਾਈਵਿੰਗ ਸੈਂਸ ਵੀ ਉਹਨਾਂ ਦੇ ਕੋਲ ਸੀ ਸਿਰਫ ਸਟੰਟ ਬਾਈ ਜੀ ਕਰਦੇ ਸੀ ਜਿਹੜੀ ਬਹੁਤ ਖਤਰਨਾਕ ਆ ਉਹਨਾਂ ਨੂੰ ਸਮਝਾਇਆ ਗਿਆ ਉਹਨਾਂ ਨੂੰ ਕਾਉਂਸਲਿੰਗ ਵੀ ਕੀਤੀ ਗਈ ਹੈ ਕਿ ਇਹ ਸਟੰਟ ਬਾਜੀ ਜਿਹੜੀ ਉਹਨਾਂ ਲਈ ਤੇ ਖਤਰਨਾਕ ਹੈ ਹੀ ਆ ਪਰ ਦੂਜਿਆਂ ਦੇ ਨਾਗਰਿਕਾਂ ਲਈ ਵੀ ਖਤਰਨਾਕ ਹੈ ਸਰ ਲੱਗਦਾ ਕਿ ਜਿਹੜੇ ਸਮਾਂ ਉਹਨਾਂ ਨੇ ਸਟੰਟ ਕੀਤਾ ਇਵਨਿੰਗ ਟਾਈਮ ਦਾ ਸਮਾਂ ਲੱਗ ਰਿਹਾ ਉਥੇ ਲੋਕ ਆਪਣੀ ਫੈਮਿਲੀ ਦੇ ਨਾਲ ਸੈਰ ਕਰਨ ਵਾਸਤੇ ਵੱਡਾ ਨੁਕਸਾਨ ਹੋ ਸਕਦਾ ਸੀ ਉਸ ਦਾ ਹਾਂਜੀ ਜੀ ਇਸ ਤਰ੍ਹਾਂ ਕਰਨਗੇ ਕੋਈ ਗੱਡੀ ਆ ਜਾਵੇ ਉਸ ਵਿੱਚ ਐਕਸੀਡੈਂਟ ਹੋ ਸਕਦਾ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਪਬਲਿਕ ਜੇ ਸੈਰ ਕਰਦੀ ਹੈ ਸੈਰ ਵਾਲੇ ਵੇਚ ਆਜਣ ਦੀ ਚਪੇਚ ਕੇ ਵਾਲੇ ਗੱਡੀ ਦਾ ਕੰਟਰੋਲ ਜਿਹੜਾ ਬੰਦਾ ਉਹ ਬੈਂਦਾ ਜੇ ਕੰਟਰੋਲ ਉਹਦਾ ਕੋਈ ਕੋ लास्ट ਹੋ ਜਾਵੇ ਤਾਂ ਨੁਕਸਾਨ ਹੋ ਸਕਦਾ ਇਸ ਲਈ ਉਹ ਚਾਹੁੰਦੇ ਨੇ ਕੀ ਫੀਲ ਕਰਨਾ ਚਾਹੀਦਾ ਕਿਉਂਕਿ ਕਈ ਮਾਪੇ ਆਪਣੇ ਬੱਚਿਆਂ ਨੂੰ ਗੱਡੀਆਂ ਦੇ ਦਿੰਦੇ ਨੇ ਅੰਬਰ ਘਾਟੂ ਦੀ 16 1400 ਵਾਲੀ ਉਹ ਅਰਜੀ ਤੇ ਮੀਨੂ ਦੇ ਵਿੱਚ ਰੋਂਡੀਆਂ ਲੰਦੇ ਨਜ਼ਰ ਆਉਂਦੇ ਨੇ ਕੀ ਲੱਗਦਾ ਕਿ ਮਾਪਿਆਂ ਦੇ ਉੱਪਰ ਵੀ ਕਾਰਵਾਈ ਹੋਵੇਗੀ ਹਾਂਜੀ ਉਹਨਾਂ ਦੀ ਪਿੰਲਾ ਅਸੀਂ ਕਾਉਂਸਲਿੰਗ ਕੀਤੀ ਅੱਜ ਉਹਨਾਂ ਨੇ ਸਮਝਾਇਆ ਕਿ ਅੱਜ ਕੱਲ ਮਾਂ ਪਿਓ ਦੇ ਪੇਰੈਂਟਸ ਦੇ ਇੱਕ ਇੱਕੀ ਬੱਚੇ ਨੇ ਇੱਕ ਭੈਣ ਭਰਾ ਜੇ ਇਸ ਤਰ੍ਹਾਂ ਕਰਨਾ ਉਹਨਾਂ ਦਾ ਕੋਈ ਜਾਣੀ ਨੁਕਸਾਨ ਹੁੰਦਾ ਤਾਂ ਮਾਤਾ ਪਿਤਾ ਲਈ ਬਹੁਤ ਮੁਸ਼ਕਲ ਪ੍ਰੋਬਲਮ ਆਉਂਦੀ ਹੈ ਜੇ ਕਿਸੇ ਦਾ ਜਾਣੀ ਮਾਲੀ ਨੁਕਸਾਨ ਹੁੰਦਾ ਤਾਂ ਕਿਸੇ ਲਈ ਮੁਸ਼ਕਲ ਹੁੰਦੀ ਹੈ ਉਹਨਾਂ ਨੂੰ ਪਹਿਲਾਂ ਸਮਝਾਇਆ ਗਿਆ ਜਿਹਨਾਂ ਨੇ ਮੰਨਿਆ ਕਿ ਅੱਗੇ ਤੁਸੀਂ ਅਜਿਹੀ ਗਲਤੀ ਨਹੀਂ ਕਰਾਂਗੇ ਇਸ ਦੇ ਨਾਲ ਹੀ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਰੇ ਲੋਕਾਂ ਨੂੰ ਜਿੰਨੇ ਵੀ ਟੂ-ਵੀਲਰ ਵਾਲੇ ਆ ਜਾਂ ਫੋਰ-ਵੀਲਰ ਵਾਲੇ ਆ ਜਦੋਂ ਉਹਨਾਂ ਨੂੰ ਰੋਕਿਆ ਜਾਂਦਾ ਟ੍ਰੈਫਿਕ ਦੇ ਨਾਕੇ ਤੇ ਜਾਂ ਪੁਲਿਸ ਦੇ ਨਾਕੇ ਤੇ ਤਾਂ ਉੱਥੇ ਤੁਰੰਤ ਉਹਨਾਂ ਨੂੰ ਰੁਕਣਾ ਚਾਹੀਦਾ ਤੇ ਜਿਹੜੇ ਵੀ ਉੱਥੇ ਅਫਸਰ ਮੌਜੂਦ ਹੁੰਦੇ ਨੇ ਉਹ ਜੋ ਦੇ ਕਾਗਜ਼ ਪੱਤਰਾਂ ਦੀ ਮੰਗ ਕਰਦੇ ਨੇ ਜੋ ਵੀ ਕਹਿੰਦੇ ਉਹਨਾਂ ਦਾ ਹੁਕਮ ਮੰਨਣਾ ਚਾਹੀਦਾ ਤਾਂ ਕਿ ਕੋਈ ਗਲਤਫਹਿਮੀ ਪੈਦਾ ਨਾ ਹੋਵੇ ਅੱਗੇ ਤੋਂ ਇੱਕ ਮੈਂ ਸੰਦੇਸ਼ ਵੀ ਜਣਾ ਜਾਣਾਗਾ ਕਿ ਜੇਕਰ ਕਿਸੇ ਨੇ ਇਸ ਤਰ੍ਹਾਂ ਕੋਈ ਸਟੰਟबाजी ਕੀਤੀ ਤਾਂ ਉਸ ਦੇ ਖਿਲਾਫ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਮਾਨਯੋਗ ਸੀਪੀ ਸਾਹਿਬ ਜੀ ਦਾ ਜੋ ਹੁਕਮ ਨੇ ਕਿ ਨਾ ਗੁੰਡਾ ਅੰਸਰਾਂ ਨੂੰ ਨਕੇਲ ਪਾਈ ਜਾਵੇ ਸੋਸ਼ਲ ਐਲੀਮੈਂਟਸ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਗੁੰਡੇ ਨੇ ਪਦਮਾਸ਼ ਢਾਈ ਬੰਦੇ ਜਿਹੜੇ ਰੌਂਡੀਆਂ ਲਾਉਂਦੇ ਨੇ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ